ਮਾਸ ਦਾ ਜਿਹੜਾ ਝਗੜਾ ਹੈ ਖੜਾ ਕਰਨ ਵਾਲਿਆਂ ਨੂੰ ਗੁਰਬਾਣੀ ਦਾ ਉਪਦੇਸ਼ ਕੀ ਹੈ? ਕਿਉਂਕਿ ਜੇ ਇਹ ਝਗੜਾ ਹੈ, ਮੰਨ ਲੈਂਦੇ ਅਸੀਂ ਝਗੜਾ ਹੈ, ਗੁਰੂ ਨਾਨਕ ਸਾਹਿਬ ਨੇ ਵੀ ਝਗੜਾ ਇਹਨੂੰ ਘੋਸ਼ਿਤ ਕੀਤਾ, ਕਿਵੇਂ ਗੁਰੂ ਸਾਹਿਬ ਸਾਨੂੰ ਇਸ ਝਗੜੇ ਤੋਂ ਬਾਹਰ ਕੱਢ ਕੇ ਲਿਆਉਣਾ ਚਾਹੁੰਦੇ ਨੇ, ਲਿਆਉਂਦੇ ਨੇ ਤੇ ਸਾਨੂੰ ਗਿਆਨ ਦੇ ਵਿੱਚ ਧਿਆਨ ਦੇ ਨਾਲ ਸੰਬੰਧਿਤ ਕਰਦੇ ਨੇ। ਜੀ
ਹਾਂਜੀ, ਦੇਖੋ ਝਗੜੇ ਤੁਸੀਂ ਗੱਲ ਕੀਤੀ ਹੈ, ਆਪਾਂ ਸੰਬੰਧਿਤ ਪੰਕਤੀਆਂ ਪੜ੍ਹ ਲੈਂਦੇ ਹਾਂ।
ਜੀ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ।
ਜੀ।
ਕੌਣ ਮਾਸ ਕੌਣ ਸਾਗ ਕਹਾਵੈ ਕਿਸਮੈ ਪਾਪ ਸਮਾਣੇ।
ਜੀ।
ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੇ।
ਹੂੰ।
ਸੋ ਗੁਰੂ ਸਾਹਿਬ ਜੀ ਕਹਿੰਦੇ ਮਾਸ ਮਾਸ ਕਰ ਮੂਰਖ ਝਗੜੇ, ਕਹਿੰਦੇ ਮਾਸ ਮਾਸ ਕਰਕੇ ਮਾਸ ਮਾਸ ਦਾ ਰੌਲਾ ਪਾ ਕੇ ਇਸ ਵਿਸ਼ੇ ਦੇ ਉੱਤੇ ਮੂਰਖ ਝਗੜਾ ਕਰਦੇ ਆ।
ਹੂੰ ਹੂੰ।
ਪਹਿਲਾਂ ਤਾਂ ਇੱਥੇ ਸਮਝ ਲਓ ਝਗੜਾ ਕਿੰਨਾਂ ਦਾ ਕਿਹਾ ਗੁਰੂ ਸਾਹਿਬ ਨੇ? ਮੂਰਖਾਂ ਦਾ।
ਹੂੰ।
ਭਾਵ ਕਿ ਝਗੜਾ ਕਈ ਵਾਰੀ ਸਿਆਣਿਆਂ ਦਾ ਵੀ ਹੋ ਜਾਂਦਾ ਹੈ,
ਹੂੰ।
ਪਰ ਸਿਆਣਿਆਂ ਦਾ ਝਗੜਾ ਨਿਬੜ ਵੀ ਛੇਤੀ ਜਾਂਦਾ ਹੈ।
ਹੂੰ।
ਕੋ ਦੋਨੋਂ ਸਮਝਦਾਰ ਹੁੰਦੇ ਆ ਨਾ, ਝਗੜਾ ਨਿਬੜ ਜਾਂਦਾ, ਕੋਈ ਮਿਸਅੰਡਰਸਟੈਂਡਿੰਗ ਹੋ ਗਈ ਕਿਸੇ ਗੱਲ ਦੇ ਉੱਤੇ ਦੂਰ ਹੋ ਜਾਂਦੀ ਹੈ, ਝਗੜਾ ਨਿਬੜ ਜਾਂਦਾ ਹੈ।
ਹੂੰ। ਹੂੰ। ਹੂੰ।
ਪਰ ਮੂਰਖਾਂ ਦਾ ਝਗੜਾ ਜਿਹੜਾ ਕਦੇ ਨਹੀਂ ਨਿਬੜਦਾ।
ਹੂੰ।
ਇਹਨੂੰ ਝਗੜਾ ਵੀ ਕਿਹਾ ਦੱਸਿਆ ਮੂਰਖਾਂ ਦਾ ਵੀ ਨਿਬੜਨਾ ਨਹੀਂ ਹੈ। ਜੇ ਤੁਸੀਂ ਝਗੜਾ ਨਹੀਂ ਛੱਡਿਆ ਜਾ ਸਕਦਾ, ਇਹ ਝਗੜਾ ਨਿਬੜਨਾ ਨਹੀਂ।
ਹੂੰ।
ਤੇ ਨਿਬੜਿਆ ਦੱਸ ਦਿਓ ਮੈਨੂੰ।
ਜੀ ਜੀ।
ਇਹ ਝਗੜਾ ਮੂਰਖਾਂ ਦਾ, ਮੂਰਖਾਂ ਦੇ ਝਗੜੇ ਕਦੇ ਨਿਬੜੇ ਨਾ ਕੋਈ ਨਿਬੇੜ ਸਕਦਾ।
ਹੂੰ।
ਤੇ ਮੂਰਖਾਂ ਦਾ ਝਗੜਾ ਨਿਬੇੜਦੇ ਤਾਂ ਕਈ ਵਾਰੀ ਮੂਰਖ ਗਾਲਾਂ ਕੱਢਣ ਲੱਗ ਪੈਂਦੇ ਆ। ਮੂਰਖਾਂ ਨੂੰ ਮੱਤ ਦੇਣੀ ਵੀ ਮਹਿੰਗੀ ਹੁੰਦੀ ਨਾ। ਵਿੱਚੋਂ ਮੈਨੂੰ ਗੱਲ ਆ ਗਈ, ਚਲੋ ਵਿਸ਼ੇ ਤੋਂ ਬਾਹਰ ਜਾ ਕੇ ਮੈਂ ਕਹਾਣੀ ਕਹਿ ਦਿਆਂ, ਮੱਤ ਦੇਣੀ ਵੀ ਕਈ ਵਾਰੀ ਮਹਿੰਗੀ ਪੈਂਦੀ ਹੈ ਮੂਰਖ ਨੂੰ, ਤਾਂ ਕਿ ਮੂਰਖਾਂ ਦੇ ਝਗੜੇ ਚੁੱਪ ਰਹਿਣਾ ਪੈਂਦਾ।
ਹੂੰ ਹੂੰ ਹੂੰ।
ਉਹ ਮੂਰਖ ਨੂੰ ਮੱਤ ਦੇਣ ਤੇ ਗੱਲ ਕਰਦੇ ਵਿੱਚੋਂ ਮੈਂ ਥੋੜਾ ਜਿਹਾ ਵਿਸ਼ੇ ਤੋਂ ਬਾਹਰ ਜਾ ਕੇ ਫਿਰ ਆਪਾਂ ਉੱਥੇ ਆਉਣੇ ਆ।
ਹੂੰ।
ਕਹਿੰਦੇ ਨਾ ਬਾਰਿਸ਼ ਹੋ ਰਹੀ ਹੈ,
ਹੂੰ।
ਠੰਡ ਦਾ ਮੌਸਮ ਹੈ ਤੇ ਕਿਸੇ ਦਰਖਤ ਦੇ ਉੱਤੇ ਬਾਂਦਰ ਕੰਬ ਰਿਹਾ ਹੈ ਠੰਡ ਦੇ ਵਿੱਚ।
ਜੀ। ਜੀ।
ਜਦੋਂ ਬਾਂਦਰ ਕੰਬ ਰਿਹਾ ਹੈ ਤੇ ਇੱਕ ਚਿੜੀ ਆਪਣੇ ਆਲਣੇ ਦੇ ਵਿੱਚੋਂ ਕਹਿੰਦੀ ਬਾਂਦਰ ਨੂੰ,
ਹੂੰ।
ਕਹਿੰਦੀ ਬਾਂਦਰ ਵੀਰਾ ਦੇਖ ਮੈਂ ਆਪਣੀ ਨਿੱਕੀ ਚੁੰਝ ਦੇ ਨਾਲ ਡੱਕਾ ਡੱਕਾ ਇਕੱਠਾ ਕਰਕੇ ਆਪਣਾ ਆਲਣਾ ਬਣਾ ਲਿਆ,
ਹੂੰ। ਹੂੰ।
ਤੇ ਤੇਰੇ ਤਾਂ ਹੱਥ ਵੀ ਬੰਦਿਆਂ ਵਰਗੇ ਐ, ਤੇ ਬਾਂਦਰ ਵੀਰਾ ਤੂੰ ਆਪਣਾ ਕੋਈ ਏਦਾਂ ਕੋਈ ਕਿਉਂ ਨਹੀਂ ਬਣਾ ਲੈਂਦਾ ਕੋਈ ਆਪਣਾ ਕੋਈ ਰੈਣ ਬਸੇਰਾ?
ਹੂੰ। ਹੂੰ।
ਤੂੰ ਘਰ ਆਪਣਾ ਕਿਉਂ ਨਹੀਂ ਬਣਾ ਲੈਂਦਾ? ਤੂੰ ਵੀ ਬਣਾ ਲੈ ਏਦਾਂ, ਤੈਨੂੰ ਮੀਂਹ ਦੇ ਵਿੱਚ ਏਦਾਂ ਭਿੱਜਣਾ ਨਾ ਪਵੇ, ਠੰਡ ਨਾਲ ਨਾ ਮਰਨਾ ਪਵੇ, ਤੈਨੂੰ ਕੰਬਣਾ ਨਾ ਪਵੇ, ਤੂੰ ਵੀ ਏਦਾਂ ਕੋਈ ਬਣਾ ਲਿਆ ਕਰ।
ਜੀ। ਹੂੰ।
ਜਦੋਂ ਇੰਨਾ ਕਿਹਾ ਨਾ, ਬਾਂਦਰ ਨਾਸਾਂ ਚੜਾ ਕੇ ਕਹਿੰਦਾ ਊਂ ਚੋਚਲੀ ਜੀ
ਹੂੰ।
ਮੱਤਾਂ ਦਿੰਦੀ ਐ ਮੈਨੂੰ, ਕਹਿੰਦਾ ਤੈਨੂੰ ਪਤਾ ਨਹੀਂ ਅਸੀਂ ਬਰਕਤ ਮਹਾਂਪੁਰਖ ਹੁੰਨੇ ਆ।
ਹੂੰ। ਹੂੰ।
ਅਸੀਂ ਘਰ ਨਹੀਂ ਬਣਾਉਂਦੇ ਹੁੰਦੇ, ਚੋਚਲੀ ਮੱਤਾਂ ਦਿੰਦੀ ਆ ਸਾਨੂੰ।
<laughs>
ਉਸੇ ਵੇਲੇ ਮਾਰੀ ਝਪੁੱਟ ਤੇ ਚਿੜੀ ਦਾ ਆਲ੍ਹਣਾ ਢਾਹ,
ਹੂੰ ਹੂੰ
ਗੁੱਸੇ ਚ ਆ ਕੇ ਚਿੜੀ ਦਾ ਆਲ੍ਹਣਾ ਵੀ ਢਾਤਾ, ਕਹਿੰਦਾ ਚੋਚਲੀ ਜੀ ਮੱਤਾਂ ਦਿੰਦੀ ਆ।
ਜੀ। ਹੂੰ
ਸੋ ਕਹਿਣ ਦਾ ਭਾਵ ਇਹਨਾਂ ਤੋਂ ਤਾਂ ਭਾਈ ਆਪ ਦਾ ਆਲ੍ਹਣਾ ਢਾਉਣ ਵਾਲੀ ਗੱਲ ਹੈ।
ਹੂੰ
ਤੇ ਚਲੋ ਜੇ ਆਲ੍ਹਣਾ ਨਹੀਂ ਢਾਉਣਗੇ ਤਾਂ ਘੱਟੋ ਘੱਟ ਗਾਲਾਂ ਖਾ ਕੇ ਤਾਂ ਗੱਲ ਕਰਨੀ ਪੈਂਦੀ ਹੈ।
ਹੂੰ
ਹਾਂਜੀ, ਗਾਲਾਂ ਖਾ ਖਾ ਕੇ ਸੱਚੀਆਂ ਗੱਲਾਂ ਕਰਨੀਆਂ ਪੈਂਦੀਆਂ ਪ੍ਰਚਾਰਕਾਂ ਨੂੰ, ਸਰੋਤੇ ਸੁਣ ਲਓ।
ਜੀ ਬਿਲਕੁਲ ਬਿਲਕੁਲ।
ਬਹੁਤ ਵੱਡਾ ਜਿਗਰਾ ਰੱਖਣਾ ਪੈਂਦਾ, ਬਹੁਤ ਵੱਡਾ ਜਿਗਰਾ ਰੱਖ ਕੇ ਗੱਲਾਂ ਕਰਨੀਆਂ ਪੈਂਦੀਆਂ, ਸਪਸ਼ਟ ਗੱਲਾਂ ਸਿੱਧੀਆਂ, ਨਹੀਂ ਤਾਂ ਤੁਹਾਨੂੰ ਪਤਾ ਸੱਚ ਬਾਣੀ ਨੂੰ ਲੁਕੋਇਆ ਜਾਂਦਾ ਰਿਹਾ।
ਹੂੰ ਜੀ।
ਚਲੋ ਵਿਸ਼ੇ ਵੱਲ ਆ ਗਏ ਆਪਾਂ।
ਹੂੰ
ਹੁਣ ਗੁਰੂ ਜੀ ਕਹਿੰਦੇ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ।
ਜੀ।
ਕਹਿੰਦੇ ਕੋਈ ਗਿਆਨ ਧਿਆਨ ਦੀ ਗੱਲ ਜਾਣਦੇ ਨਹੀਂਗੇ।
ਹੂੰ
ਗਿਆਨ ਧਿਆਨ ਕੋਈ ਨਾ ਕੋਈ ਸੁਰਤ ਹੈ, ਨਾ ਕੋਈ ਗਿਆਨ ਹੈ, ਨਾ ਕੋਈ ਸਮਝ ਹੈ ਕਹਿ ਲੋ। ਕਹਿੰਦੇ ਮੂਰਖ ਮਾਸ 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 ਦਾ ਝਗੜਾ ਪਾਈ ਜਾਂਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ। ਗੁਰੂ ਜੀ ਕਹਿੰਦੇ ਕੀ ਮਾਸ ਕੀ ਸਾਗ, ਭਾਵ ਕਿ ਫਰਕ ਕੀ ਹੈ ਦੋਨਾਂ ਦੇ ਵਿੱਚ?
ਹੂੰ ਐਗਜ਼ੈਕਟਲੀ।
ਕੀ ਮਾਸ ਕੀ ਸਾਗ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੇ।
ਹੂੰ
ਕਿਹਨੂੰ ਖਾਣ ਦੇ ਵਿੱਚ ਪਾਪ ਹੈ, ਕਿਹਨੂੰ ਖਾਣ ਦੇ ਵਿੱਚ ਪਾਪ ਹੈ, ਕਿਹਨੂੰ ਖਾਣ 'ਚ ਪਾਪ ਨਹੀਂ, ਭਾਵ ਕੀ ਫਰਕ ਹੈ?
ਹੂੰ
ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੇ।
ਹੂੰ ਹੂੰ
ਫਿਰ ਇਸ਼ਾਰਾ ਪਾਂਡੇ ਵੱਲ ਵੀ ਕਰਤਾ, ਕਹਿੰਦੇ ਜਿਹੜਾ ਜ਼ਿਆਦਾ ਰੌਲਾ ਪਾਉਂਦਾ ਹੈ ਉਹੀ ਸਾਡੇ ਚ ਆ ਗਿਆ ਜੇ ਪਾਂਡਾਬਾਦ।
ਹੂੰ ਹੂੰ
ਕਹਿੰਦੇ ਇਹ ਲੋਕ ਆਪ ਕਹਿੰਦੇ ਗੈਂਡਾ ਮਾਰ ਸੋਮ ਜੱਗ ਕੀਏ, ਕਹਿੰਦੇ ਇਹ ਲੋਕ ਝਗੜਾ ਪਾਉਂਦੇ ਆ, ਕਹਿੰਦੇ ਇਹ ਆਪ ਗੈਂਡਾ ਆਦਿਕ ਮਾਰ ਕੇ, ਕਹਿੰਦੇ ਆਪ ਇਹ ਲੋਕ ਜਦੋਂ ਹਵਨ ਕਰਦੇ ਆ, ਉਸ ਤੋਂ ਬਾਅਦ ਹਵਨ ਕਰਕੇ ਜੱਗਾਂ ਦੇ ਵਿੱਚ ਆਪ ਇਹ ਬਲੀ ਦਿੱਤੇ ਜਾਨਵਰਾਂ ਦਾ ਮਾਸ ਆਪ ਵਰਤਾਉਂਦੇ ਰਹੇ ਆ।
ਹੂੰ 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 ਹੂੰ
ਦੇਵਤਿਆਂ ਨੂੰ ਖੁਸ਼ ਕਰਨ ਵਾਸਤੇ, ਦੇਵਤਿਆਂ ਦੇ ਸੁਭਾਅ ਮੁਤਾਬਕ ਵੀ ਦੇਵਤੇ ਖੁਸ਼ ਹੁੰਦੇ ਆ ਜੀ।
ਹੂੰ
ਸ਼ਰਾਧਾਂ ਦੇ ਵਿੱਚ ਤਾਂ ਬ੍ਰਾਹਮਣ ਮਾਸ ਖਾਂਦੇ ਰਹੇ ਆ ਪੁਰਾਤਨ ਸਮਿਆਂ 'ਚ, ਅੱਜ ਦਾ ਸਮਾਂ ਨਹੀਂ ਮੈਂ ਗੱਲ ਕਰਦਾ।
ਹੂੰ
ਇੱਥੋਂ ਤੱਕ ਵੀ ਦੱਸਿਆ ਹੋਇਆ ਵੀ ਤੁਸੀਂ ਆਹ ਮਾਸ ਦਿਓ ਤ੍ਰਿਪਤ ਇੰਨੇ, ਜਿਵੇਂ ਇੱਕ ਉਦਾਹਰਨ ਦੇਵਾਂ, ਇਹ ਵੀ ਲਿਖਿਆ ਵੀ ਕਹਿੰਦੇ ਜੇ ਬੱਕਰੇ ਦਾ ਮਾਸ ਖਵਾਇਆ ਜਾਵੇ ਕਹਿੰਦੇ ਬ੍ਰਾਹਮਣਾਂ ਨੂੰ ਸ਼ਰਾਧਾਂ ਵਿੱਚ ਪਿੱਤਰਾਂ ਨਿਮਿਤ, ਕਹਿੰਦੇ ਪਿੱਤਰ 11 ਮਹੀਨੇ ਤ੍ਰਿਪਤ ਰਹਿੰਦੇ ਆ, 11 ਮਹੀਨੇ ਭੁੱਖ ਨਹੀਂ ਲੱਗਦੀ ਕਹਿੰਦੇ ਮੁੜ ਕੇ ਆਪਣੇ ਪਿੱਤਰਾਂ ਨੂੰ।
ਹੂੰ ਹੂੰ ਹੂੰ
ਏਦਾਂ ਕਹਿਣ ਦਾ ਅੱਡ ਅੱਡ ਜਾਨਵਰਾਂ ਦੇ ਅੱਡ ਅੱਡ ਮਹੀਨੇ ਲਿਖੇ ਹੋਏ ਆ, ਮੈਂ ਯਾਦ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ, ਇੱਕ ਇੱਕ ਯਾਦ ਰੱਖ ਲਿਆ ਸੀ ਬਸ।
ਹੂੰ
ਸੋ ਕਹਿਣ ਦਾ ਭਾਵ ਵੀ ਇਹ ਜਿਹੜਾ ਝਗੜਾ ਹੈ, ਇਹ ਝਗੜਾ ਹੈਗਾ ਮੂਰਖਾਂ ਦਾ, ਆਪਾਂ ਸਮਝ ਲਿਆ, ਪਰ ਮੈਨੂੰ ਮਾਫ ਕਰ ਦੇਣਾ, ਨਾ ਤਾਂ ਇਹ ਝਗੜਾ ਮੁਸਲਮਾਨਾਂ ਨੇ ਆਪਣੇ ਗਲ ਪਾਇਆ
ਹੂੰ ਜੀ।
ਨਾ ਹੀ ਇਹ ਝਗੜਾ ਈਸਾਈਆਂ ਨੇ ਆਪਣੇ ਗਲ ਪੈਣ ਦਿੱਤਾ ਹੈ।
ਹੂੰ
ਇਹ ਝਗੜਾ ਸਿੱਖਾਂ ਦੇ ਗਲ ਪਤਾ ਨਹੀਂ ਕਿੱਥੋਂ ਪੈ ਗਿਆ।
ਹੂੰ ਐਗਜ਼ੈਕਟਲੀ, ਬੜੀ ਸੋਚਣ ਵਾਲੀ ਗੱਲ ਹੈ।
ਸਿੱਖਾਂ ਕਮਲਿਆਂ ਨੇ ਪਤਾ ਨਹੀਂ ਕਿੱਥੋਂ ਇਹ ਝਗੜਾ ਆਪਣੇ ਗਲ ਪਾ ਲਿਆ, ਪਤਾ ਨਹੀਂ ਕਿੱਥੋਂ ਪਾ ਲਿਆ ਇਹ ਗਲ।
ਹੂੰ
ਇਹ ਕਿੱਥੋਂ ਪੈ ਗਿਆ ਗਲ ਭਲਾ ਮੈਂ ਦੱਸ ਦੇਵਾਂ।
ਜੀ।
ਇਹ ਸਾਡੇ ਗਲ ਝਗੜਾ ਪਾਇਆ ਡੇਰੇਦਾਰਾਂ ਨੇ, ਸੰਪਰਦਾਈਆਂ ਨੇ।
ਹੂੰ
ਜਿਹੜੇ ਡੇਰੇਦਾਰਾਂ ਨੇ ਡੇਰਿਆਂ 'ਚ ਬੈਠ ਬੈਠ ਕੇ ਨਾ ਇਹ ਗੱਲਾਂ ਕੀਤੀਆਂ ਇਹ ਤੇ ਆਪਣੇ ਆਪ ਨੂੰ ਮਤਲਬ ਵੱਡੇ ਮਹਾਂਪੁਰਖ ਬਣ ਕੇ ਬਹਿ ਗਏ, ਅਖੌਤੀ ਮਹਾਂਪੁਰਖ ਬਣ ਕੇ ਬਹਿ ਗਏ।
ਹੂੰ।
ਤੇ ਇਹ ਝਗੜਾ ਪਾ ਦਿੱਤਾ ਸਿੱਖਾਂ ਵਿੱਚ। ਪਰ ਜਿਹੜਾ ਦੋ ਕਿਸਮ ਦਾ ਮਾਸ ਖਾਣਾ ਵਰਜਤ ਹੈ ਬਾਣੀ ਵਿੱਚ, ਉਹਨੂੰ ਇਹਨਾਂ ਨੇ ਵੀ ਨਹੀਂ ਛੱਡਿਆ।
ਹੂੰ।
ਸਾਰਿਆਂ ਤੋਂ ਵੱਧ ਮੇਰਾ ਖਿਆਲ ਡੇਰੇਦਾਰ ਖਾਂਦੇ ਨੇ।
ਹੂੰ।
ਉਹ ਦੋ ਕਿਸਮ ਦਾ ਮਾਸ ਕਿਹੜਾ ਵਰਜਤ ਹੈ ਉਹ ਸੁਣ ਲਓ।
ਹੂੰ।
ਇੱਥੇ ਦੂਜਾ ਝਗੜਾ ਇੱਥੇ ਤਾਂ ਪਾ ਲਿਆ। ਪਹਿਲਾ ਤਾਂ ਠੱਗ ਖਾਧਾ ਮੁਰਦਾਰ,
ਹੂੰ।
ਕਿਸੇ ਨਾਲ ਠੱਗੀ ਮਾਰਨੀ, ਕਹਿੰਦੇ ਇਹ ਕੀ ਹੈ? ਮੁਰਦਾਰ ਹੈ। ਮੁਰਦਾਰ ਭਾਵ ਗਲਿਆ ਹੋਇਆ ਮਾਸ ਖਾਣ ਦੇ ਬਰਾਬਰ ਹੈ,
ਹੂੰ।
ਗਲਿਆ ਹੋਇਆ ਮਾਸ। ਤੇ ਕਿਤੇ ਬਣ ਜਾਏਗਾ ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ, ਮੁੱਠਾ ਆਪ ਮੁਹਾਏ ਸਾਥੈ, ਨਾਨਕ ਐਸਾ ਆਗੂ ਜਾਪੈ।
ਹੂੰ। ਹੂੰ। ਹੂੰ।
ਫਿਰ ਕੀ ਕਹਿੰਦੇ ਨੇ? ਕਹਿੰਦੇ ਜਿਹੜਾ ਝੂਠ ਬੋਲਣਾ ਹੈ, ਕਹਿੰਦੇ ਇਹ ਵੀ ਗਲਿਆ ਮਾਸ ਖਾਣ ਦੇ ਬਰਾਬਰ ਹੈ।
ਹੂੰ। ਹੂੰ।
ਕੂੜ ਬੋਲ ਮੁਰਦਾਰ, ਦੂਜਿਆਂ ਨੂੰ ਸਮਝਾਉਣ ਜਾਂਦੇ ਨੇ, ਅਵਰੀ ਨੂੰ ਸਮਝਾਵਣ ਜਾਏ।
ਹੂੰ। ਹੂੰ।
ਸੋ ਹੁਣ ਡੇਰਿਆਂ ਵਾਲੇ ਗੱਪ ਕਹਾਣੀਆਂ ਬਹੁਤ ਸੁਣਾਉਂਦੇ ਨੇ, ਝੂਠ ਬੋਲਦੇ ਨੇ,
ਹੂੰ।
ਝੂਠ ਬੋਲਦੇ ਨੇ। ਸੋ ਝੂਠ ਬੋਲ ਕੇ ਲੋਕਾਂ ਦਾ ਹੱਕ ਖਾਂਦੇ ਐ,
ਹੂੰ।
ਖੂਨ ਪੀਂਦੇ ਆ ਮਨੁੱਖਤਾ ਦਾ, ਮੁਰਦਾਰ ਖਾਂਦੇ ਐ।
ਹੂੰ।
ਤੇ ਫਿਰ ਕੋਤਰੀਆਂ ਸਾਂਪੜ ਪੜਨ ਇਹਨਾਂ ਦੇ ਠੱਗੀਆਂ ਮਾਰ ਮਾਰ ਕੇ ਖਾਂਦੇ ਨੇ।
ਹੂੰ।
ਕੋਤਰੀਆਂ ਸਾਂਪੜ ਪੜ ਕੇ ਠੱਗੀ ਵਾਲੀ ਐ
ਜੀ।
ਸਾਰਿਆਂ ਤੋਂ ਵੱਧ ਜਿਹੜਾ ਪਰਾਇਆ ਹੱਕ ਰੂਪੀ ਮਾਸ ਹੈ ਡੇਰੇਦਾਰ ਖਾਂਦੇ ਵੱਧ,
ਹੂੰ।
ਤੇ ਰੌਲਾ ਵੀ ਇਹੀ ਜ਼ਿਆਦਾ ਪਾਉਂਦੇ ਆ ਮਾਸ ਮਾਸ ਦਾ।
ਹੂੰ।
ਤੇ ਜਿਵੇਂ ਗੁਰੂ ਨਾਨਕ ਸਾਹਿਬ ਜੀ ਸਾਰੀ ਲੁਕਾਈ ਨੂੰ ਵੀ ਮੱਤ ਦਿੰਦੇ ਆ, ਉਹ ਵੀ ਆਪਾਂ ਨਾਲ ਨਾਲ ਹੀ ਲੈ ਲਈਏ।
ਹੂੰ। ਹੂੰ।
ਹੱਕ ਪਰਾਇਆ ਨਾਨਕਾ
ਹੂੰ।
ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ।
ਹੂੰ। ਹੂੰ।
ਗੁਰੂ ਜੀ ਕਹਿੰਦੇ ਜਿਹੜਾ ਪਰਾਇਆ ਹੱਕ ਖਾਣਾ ਹੈ, ਹੁਣ ਪਰਾਇਆ ਹੱਕ ਖਾਣਾ ਕੌਣ ਛੱਡਦਾ?
ਹੂੰ।
ਕੋਈ ਵਿਰਲੇ ਵਿਰਲੇ ਹੈ।
ਹੂੰ।
ਵੀ ਕੁੱਕੜਾਂ ਤੇ ਤਾਂ ਰੌਲਾ ਪਾ ਲਿਆ, ਬੱਕਰਿਆਂ ਤੇ ਰੌਲਾ ਪਾ ਲਿਆ, ਕਹਿੰਦੇ ਮਨੁੱਖ ਦਾ ਖੂਨ ਪੀਣਾ ਤਾਂ ਨਹੀਂ ਛੱਡਿਆ।
ਹੂੰ। ਹੂੰ।
ਪਹਿਲਾਂ ਪੜ੍ਹਿਆ ਆਪਾਂ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ, ਬੰਦੇ ਦਾ ਖੂਨ ਪੀਣਾ ਤਾਂ ਛੱਡਿਆ ਹੀ ਨਹੀਂਗਾ।
ਹੂੰ।
ਸੋ ਜਿਹੜਾ ਪਰਾਇਆ ਹੱਕ ਹੈ, ਕਹਿੰਦੇ ਮੰਨ ਲਓ ਕੋਈ ਹਿੰਦੂ ਕਹਾਉਂਦਾ ਆਪਣੇ ਆਪ ਨੂੰ, ਕਹਿੰਦੇ ਪਰਾਇਆ ਹੱਕ ਖਾ ਲਿਆ ਉਹਨੇ, ਗਾਂ ਦਾ ਮਾਸ ਖਾ ਲਿਆ, ਗਾਂ ਖਾ ਲਈ ਉਹਨੇ ਤਾਂ।
ਹੂੰ। ਹੂੰ।
ਕਿੰਨੇ ਹਿੰਦੂ ਦੁਕਾਨਾਂ ਤੇ ਬਹਿ ਕੇ ਗਾਂ ਨਹੀਂ ਖਾਂਦੇ?
ਹੂੰ।
ਪਰਾਇਆ ਹੱਕ ਖਾਣਾ ਗਾਂ ਖਾਣ ਦੇ ਬਰਾਬਰ ਹੈ,
ਹੂੰ।
ਤੇ ਮੁਸਲਮਾਨ ਵਾਸਤੇ ਸੂਰ ਖਾਣ ਦੇ ਬਰਾਬਰ ਹੈ।
ਜੀ।
ਤੇ ਕੌਣ ਛੱਡਦਾ?
ਹੂੰ।
ਗਾਂ ਤੇ ਸੂਰ ਤਾਂ ਖਾ ਰਿਹਾ ਪਰਾਇਆ ਹੱਕ ਦੇ ਰੂਪ ਦੇ ਵਿੱਚ।
ਹੂੰ।
ਸੋ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ। ਗੁਰੂ ਪੀਰ ਹਾਮੀ ਤਾਂ ਭਰਦਾ ਹੈ, ਭਾਵ ਤਾਂ ਸਾਧੀ ਭਰਦਾ ਵੀ ਹਾਂ ਸਾਡਾ ਹੈ, ਸਾਡਾ ਸਿੱਖ ਹੈ, ਆਪਣੇ ਤੇ ਵੀ ਲੈ ਲਓ ਆਪਾਂ, ਜਾਂ ਮੁਰਦਾਰ ਨਾ ਖਾਏ।
ਹੂੰ। ਹੂੰ।
ਜੇ ਕਿਸੇ ਦਾ ਹੱਕ ਨਾ ਖਾਵੇ, ਭਾਵ ਆਪਾਂ ਵੀ ਨੋਟ ਕਰ ਲਓ ਵੀ ਪਰਾਇਆ ਹੱਕ ਖਾਣਾ ਨਿਗੁਰਾ ਹੈ, ਕਿਰਪਾਨ ਕੜਾ ਪਾ ਕੇ ਵੀ ਨਿਗੁਰਾ, ਸਪਸ਼ਟ ਕਹਿ ਦੇਵਾਂ।
ਹੂੰ। ਹੂੰ।
ਜੇ ਪਰਾਇਆ ਹੱਕ ਆਪਾਂ ਵੀ ਖਾਂਦੇ ਹਾਂ ਤਾਂ ਆਪਾਂ ਵੀ ਕਿਰਪਾਨ ਕੜਾ ਪਾ ਕੇ ਵੀ ਨਿਗੁਰੇ ਹਾਂ। ਜੇ ਪਰਾਇਆ ਹੱਕ ਖਾਂਦਾ ਕੋਈ ਸੁੰਨਤ ਕਰਾ ਕੇ ਵੀ ਨਿਗੁਰਾ ਹੈ।
ਹੂੰ
ਜੇ ਪਰਾਇਆ ਹੱਕ ਖਾਂਦਾ ਕੋਈ ਜਨੇਊ ਪਾ ਕੇ ਵੀ ਨਿਗੁਰਾ ਹੈ।
ਹੂੰ ਜੀ ਜੀ ਜੀ।
ਗੁਰੂ ਪੀਰ ਹਾਮੀ ਨਹੀਂ ਭਰਦਾ।
ਹੂੰ
ਆ ਵਰਜਿਤ ਪਰਾਇਆ ਹੱਕ ਖਾ ਕੇ ਅਸੀਂ ਨਿਗੁਰੇ ਹੋ ਜਾਂਦੇ ਹਾਂ, ਨਿਗੁਰੇ ਹੋ ਜਾਂਦੇ ਹਾਂ।
ਹੂੰ
ਸੋ ਇਹ ਕਦੇ ਵੀ ਨਹੀਂ ਖਾਣਾ। ਇਸ ਗੱਲ ਦੇ ਉੱਤੇ ਜ਼ੋਰ ਨਹੀਂ ਦਿੱਤਾ ਵੀ ਪਰਾਇਆ ਹੱਕ ਨਾ ਖਾਓ, ਝੂਠ ਨਾ ਬੋਲੋ, ਕਹਿੰਦੇ ਠੱਗੀ ਨਾ ਮਾਰੋ, ਭਾਈ ਠੱਗੀਆਂ ਮਾਰ ਕੇ ਲੋਕਾਂ ਦਾ ਮਨੁੱਖ ਦਾ ਖੂਨ ਨਾ ਪੀਓ, ਝੂਠ ਬੋਲ ਬੋਲ ਕੇ ਦਾ ਖੂਨ ਨਾ ਪੀਓ, ਕਿਸੇ ਦਾ ਹੱਕ ਖਾ ਖਾ ਕੇ ਭਾਈ ਆ ਸੂਰ ਮਾਸ ਗਾਂ ਸੂਰ ਨਾ ਖਾਓ।
ਹੂੰ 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 ਹੂੰ
ਇਹ ਤਾਂ ਕੀਤਾ ਨੀਗਾ ਤੇ ਝਗੜਾ ਪਾ ਲਿਆ ਦੂਸਰਾ। ਉਹ ਝਗੜੇ ਤੇ ਮੈਨੂੰ ਵਿੱਚੋਂ ਉਹ ਵੀ ਗੱਲ ਮੈਂ ਕਹਿ ਦਿਆਂ, ਇਹ ਇਤਿਹਾਸ ਦੇ ਵਿੱਚ ਵੀ ਅਥਾਨਕਾ ਆਉਂਦੀ ਹੈ।
ਹੂੰ ਜੀ।
ਕਹਿੰਦੇ ਕੁਰੂਕਸ਼ੇਤਰ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ ਸੀ।
ਹੂੰ
ਇਹ ਕਿਹਾ ਜਾਂਦਾ ਨਾ ਮਾਸ ਮਾਸ ਕਰ ਮੂਰਖ ਝਗੜੇ ਵਾਲਾ।
ਜੀ।
ਚਲੋ ਅਥਾਨਕਾ ਰੂਪ ਚਲੋ ਕਿਹਾ ਜਾਂਦਾ, ਚਲੋ ਆਪਾਂ ਤਾਂ ਗਿਆਨ ਲੈਣਾ, ਬਾਣੀ ਤਾਂ ਸਰਬਕਾਲੀ ਹੈ, ਸਰਬਦੇਸੀ ਹੈ, ਸਾਰਿਆਂ ਵਾਸਤੇ ਹੈ।
ਐਗਜ਼ੈਕਟਲੀ ਜੀ।
ਪਰ ਚਲੋ ਉਹ ਤੇ ਸਮਝ, ਪਰ ਉੱਥੇ ਕਹਿੰਦੇ ਕੀ ਇਹ ਝਗੜਾ ਪਾਇਆ।
ਹੂੰ
ਕਹਿੰਦੇ ਕਿਸੇ ਰਾਜਕੁਮਾਰ ਨੇ ਆ ਕੇ ਹਿਰਨ ਦਾ ਮਾਸ ਭੇਟ ਕੀਤਾ
ਹੂੰ
ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹ ਰਿੰਨਣਾ ਧਰ ਦਿੱਤਾ।
ਹੂੰ
ਤੇ ਉਹ ਕੀ ਹੈ, ਆ ਗਏ ਡਾਂਗਾ ਲੈ ਕੇ।
ਹੂੰ
ਜਿਸ ਵੇਲੇ ਕਹਿੰਦੇ ਕੀ ਗੱਲ ਹੋ ਗਈ, ਕਹਿੰਦੇ ਤੁਸੀਂ ਪਹਿਲੀ ਗੱਲ ਤਾਂ ਕਹਿੰਦੇ ਤੁਸੀਂ ਸੂਰਜ ਗ੍ਰਹਿਣ ਦੇ ਵਿੱਚ ਕਹਿੰਦੇ ਤੁਸੀਂ ਅੱਗ ਬਾਲ ਦਿੱਤੀ,
ਹੂੰ
ਇੱਕ ਤਾਂ ਅੱਗ ਬਾਲਣਾ ਪਾਪ ਹੈ, ਤੇ ਦੂਜਾ ਲਾ ਕੇ ਥੂ ਥੂ ਕਰਨ, ਓ ਹੋ ਹੋ ਹੋ, ਮਾਸ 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 ਮਾਸ
ਹੂੰ ਹੂੰ
ਮਾਸ ਪਾਲਾ ਝਗੜਾ ਆ ਗਏ, ਮਤਲਬ ਪਾਂਡੇ ਵੀ ਇਕੱਠੇ ਹੋ ਕੇ।
ਹੂੰ ਹੂੰ
ਚਲੋ ਉਹ ਸਾਰੀ ਕਹਿੰਦਾ ਵਿਚਾਰ ਗੋਸ਼ਟ ਹੋਈ, ਪੂਰਾ ਸ਼ਬਦ ਤੁਸੀਂ ਪੜ੍ਹ ਲਿਓ 1299 ਤੇ, ਸਾਰੀ ਸੰਗਤ ਨੂੰ ਪਤਾ ਹੈ।
ਹੂੰ ਜੀ।
ਸੋ ਉੱਥੇ ਕਹਿਣ ਦਾ ਭਾਵ ਇੱਕ ਗੱਲ ਕਹੀ ਜਾਂਦੀ ਹੈ, ਮੈਂ ਉਹ ਤੇ ਗੱਲ ਧਿਆਨ ਲੈਣਾ ਚਾਹੁੰਦਾ, ਮੈਂ ਤਾਂ ਲਈ ਇਹ ਗੱਲ ਇਹ
ਹੂੰ
ਵੀ ਉੱਥੇ ਵਿਚਾਰ ਹੋਈ।
ਹੂੰ
ਕਹਿੰਦੇ ਫਿਰ ਮਗਰੋਂ ਕੀ ਹੋਇਆ, ਬਾਅਦ ਦੇ ਵਿੱਚ ਕੀ ਹੋਇਆ, ਕਹਿੰਦੇ ਉਸੇ ਬਰਤਨ ਦੇ ਵਿੱਚੋਂ, ਉਸੇ ਬਰਤਨ ਚੋਂ ਜਿਹੜੇ ਬਰਤਨ ਵਿੱਚ ਹਿਰਨ ਦਾ ਮਾਸ ਧਰਿਆ ਸੀ ਰਿੰਨਣਾ,
ਹੂੰ ਹੂੰ
ਉਸੇ ਬਰਤਨ ਵਿੱਚੋਂ ਕਹਿੰਦੇ ਖੀਰ ਵਰਤਾ ਦਿੱਤੀ।
ਹੂੰ ਜੀ।
ਇਹਦਾ ਭਾਵ ਕੀ ਹੈ, ਹੁਣੇ ਭਾਵ ਸਮਝੋ।
ਹੂੰ
ਇੱਥੇ ਕੁਝ ਲੋਕ ਇਹਨੂੰ ਜੋੜਦੇ ਆ, ਇਹ ਕਰਾਮਾਤ ਨਹੀਂ,
ਹੂੰ
ਇਹ ਸਮਝ ਦੀ ਕਰਾਮਾਤ ਹੈ।
ਹੂੰ
ਸਮਝ ਦੀ ਕਰਾਮਾਤ ਕੀ, ਵੀ ਵਿਚਾਰ ਹੋਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ ਵੀ ਖੀਰ ਤੇ ਮਾਸ ਵਿੱਚ ਕੋਈ ਫਰਕ ਨਹੀਂ,
ਹੂੰ ਐਗਜ਼ੈਕਟਲੀ।
ਮਾਸ ਹੀ ਖੀਰ ਹੋ ਗਿਆ, ਭਾਵ ਕਿ ਕੋਈ ਫਰਕ ਨਹੀਂ, ਹਿਰਨ ਦਾ ਮਾਸ ਹੈ, ਉਹ ਖੀਰ ਵੀ ਉਹ ਚੌਲਾਂ ਦਾ ਤੇ ਪਸ਼ੂ ਦਾ ਜਿਹੜਾ ਦੁੱਧ ਉਹ ਵੀ ਮਾਸ ਹੁੰਦਾ ਹੈ, ਉਹ ਪਸ਼ੂ ਦੇ ਦੁੱਧ ਰੂਪੀ ਮਾਸ ਤੇ ਚੌਲਾਂ ਦੇ ਮਾਸ ਤੋਂ ਖੀਰ ਬਣਦੀ ਹੈ, ਇਹ ਹਿਰਨ ਦੇ ਮਾਸ ਤੋਂ ਭਾਵ ਕੌਣ ਮਾਸ ਕੌਣ ਸਾਕ, ਉਹਨਾਂ ਨੂੰ ਸਮਝ ਆ ਗਈ।
ਹੂੰ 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 ਹੂੰ
ਤੇ ਮੁੜ ਕੇ ਭਾਈ ਉਹੀ ਕਹਿਣ ਦਾ ਭਾਵ ਹਿਰਨ ਦਾ ਮਾਸ ਹੀ ਖੀਰ ਦੀ ਤਰ੍ਹਾਂ ਵਰਤਾਇਆ ਗਿਆ, ਭਾਵ ਉਹੀ ਸਾਰਿਆਂ ਵਾਸਤੇ ਮਾਸ ਹੀ ਖੀਰ ਬਣ ਗਿਆ, ਭਾਵ ਕਿ ਮਾਸ ਤੇ ਖੀਰ ਦਾ ਜਿਹੜਾ ਫਰਕ ਸੀ ਉਹ ਸਮਝ ਵਿੱਚ ਆ ਗਿਆ ਵੀ ਕੋਈ ਇਹਦੇ ਵਿੱਚ ਕੋਈ ਫਰਕ ਨਹੀਂ, ਕੋਈ ਗੱਲ ਨਹੀਂ ਇਹਦੇ।
ਹੂੰ ਹੂੰ ਹੂੰ
ਮਾਸ ਤੇ ਖੀਰ ਇੱਕ ਹੋ ਗਏ ਉੱਥੇ। ਉੱਥੇ ਨਹੀਂ ਵੀ ਸੱਚਮੁੱਚ ਖੀਰ ਵਰਤਾ ਦਿੰਦੇ, ਸਾਡੇ ਗੋਲ ਮੋਲ ਗੱਲਾਂ ਕਰ ਦਿੰਦੇ ਹੈਗੇ ਜੀ। ਮਾਸ ਕੋਈ ਖੀਰ ਨਹੀਂ ਬਣ ਗਿਆ ਸੀ ਕੋਈ। ਹਾਂ, ਜੋ ਸਮਝ ਆ ਗਈ, ਸਮਝ ਦੇ ਵਿੱਚੋਂ ਆ ਗਈ, ਅਗਿਆਨਤਾ ਦਾ ਪਰਦਾ ਚੱਕਿਆ ਗਿਆ, ਉਸ ਵੇਲੇ ਮਾਸ ਤੇ ਖੀਰ ਇੱਕ ਰੂਪ ਹੋ ਗਏ। ਕੋਈ ਫਰਕ ਨਾ ਰਿਹਾ ਕੌਣ ਮਾਸ ਕੌਣ ਸਾਗ ਕਹਾਵਾ, ਸਮਝ ਆ ਗਈ ਗੱਲ। ਝਗੜਾ ਮੁੱਕ ਗਿਆ, ਜਿਹਨੂੰ ਸਮਝ ਆ ਗਈ ਝਗੜਾ ਮੁੱਕ ਗਿਆ। ਤੇ ਸਾਡੇ ਮੂਰਖਾਂ ਝਗੜਾ, ਸਾਡੇ ਮੂਰਖਾਂ ਝਗੜਾ ਤਾਂ ਨਾ ਮੁੱਕਿਆ, ਨਾ ਮੁੱਕਣਾ, ਨਾ ਡੇਰੇਦਾਰਾਂ ਨੇ ਮੁੱਕਣ ਦੇਣਾ, ਮੁੱਕਣ ਵੀ ਨਹੀਂ ਦੇਣਾ ਡੇਰੇਦਾਰਾਂ ਨੇ ਝਗੜਾ ਇਹ। ਇਸ ਕਰਕੇ ਆਪਾਂ ਇਹਨਾਂ ਝਗੜਿਆਂ ਦੇ ਵਿੱਚ ਨਾ ਪਈਏ ਤਾਂ ਚੰਗੀ ਗੱਲ ਹੈ। ਵੈਸੇ ਚਲੋ ਇਹ ਵੀ ਨਾਲ ਕਹਿ ਦੇਵਾਂ, ਇੱਕ ਹਾਸੇ ਦੀ ਗੱਲ ਹੀ ਕਹਿ ਲਓ ਵੀ ਜੇ ਕੋਈ ਬਿਲਕੁਲ ਹੀ ਖਾਣਾ ਨਹੀਂ ਚਾਹੁੰਦਾ ਮਾਸ, ਵੈਸੇ ਤਾਂ ਆਪਾਂ ਸਮਝ ਲਿਆ ਵੀ ਕੋਈ ਕਿੱਦਾਂ ਦਾ ਵੀ ਖਾਂਦਾ ਫਰਕ ਹੈ। ਵੀ ਆਪਾਂ ਕਹਿ ਲਓ ਵੀ ਇਦਾਂ ਖੀਰ ਰੂਪੀ ਮਾਸ ਵੀ ਖਾ ਲੈਂਦਾ ਕੋਈ ਕੋਈ ਗੱਲ।
ਜੀ।
ਬਿਲਕੁਲ ਸ਼ੁੱਧ ਸ਼ਾਕਾਹਾਰੀ ਬਣਨਾ, ਸ਼ੁੱਧ ਸ਼ਾਕਾਹਾਰੀ ਬਣਨਾ ਤਾਂ ਮੈਂ ਕਿਰਾਇਆ ਦੇ ਦੇਣਾ ਭਾਈ, ਸ਼ੁੱਧ ਸ਼ਾਕਾਹਾਰੀ ਬਣਨਾ ਤਾਂ ਫਿਰ ਰੇਤ ਖਾਇਆ ਕਰੋ। ਫਿਰ ਤੁਸੀਂ ਰੇਤ ਖਾ ਸਕਦੇ ਹੋ, ਫਿਰ ਤੁਸੀਂ ਕੋਲਾ ਖਾ ਸਕਦੇ ਹੋ, ਫਿਰ ਤੁਸੀਂ ਕੋਲਾ ਖਾ ਲਓ, ਰੇਤ ਖਾ ਲਓ, ਚੂਨਾ ਖਾ ਲਓ। ਠੀਕ ਹੈ ਨਾ, ਇਹ ਚੀਜ਼ਾਂ ਤੁਸੀਂ ਖਾ ਸਕਦੇ। ਤੇ ਪਾਣੀ ਨਹੀਂ ਪੀਣਾ, ਕਿਉਂਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਪਾਣੀ ਨਹੀਂ ਪੀਣਾ। ਫਿਰ ਮੰਨ ਲਾਂਗੇ ਭਾਈ ਤੁਸੀਂ ਪਿਓਰ ਸ਼ਾਕਾਹਾਰੀ ਹੋ, ਤੁਸੀਂ ਭਾਈ ਰੇਤ ਖਾਓ, ਚੂਨਾ ਖਾਓ, ਕੋਲਾ ਖਾਓ, ਇਹ ਚੀਜ਼ਾਂ ਖਾਓ। ਬਾਕੀ ਤਾਂ ਨਹੀਂ ਤਾਂ ਸਾਰਾ ਜੀਵਨ ਹੀ ਹੈ, ਸਾਰਾ ਕੁਝ ਜੀਵ ਸ਼੍ਰੇਣੀ ਦੇ ਵਿੱਚ ਹੀ ਆ ਜਾਂਦਾ ਹੈ।